ਆਹਾ।
ਕੀ ਹੋ ਗਿਆ ਓਏ ਭੈਣ ਦੇ ਆਇਆ ਕਰੀ?
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ
ਇਹ ਤਾਂ ਗੁਰਮੇਲ ਸਿੰਘ ਮੇਰਾ 420 ਕੰਪਨੀ ਨਾਲ ਕੰਟਰੈਕਟ ਸੈੱਟ ਹੋ ਗਿਆ।
ਆ ਜਮੀ ਪੱਟੇ ਗਏ ਓਏ।
ਮੁੱਲ ਹੈ। ਕਿਉਂ?
ਕਾਹਦੇ ਨਾਲ ਕਨੈਕਟ ਹੋ ਗਿਆ?
ਉਹ ਕੰਜਰ ਦੇ ਕਿੱਥੇ ਤਾਂ ਤੂੰ ਵਧਾਈਆਂ ਦੇਣੀਆਂ ਸੀ ਮੈਨੂੰ, ਕੰਪਨੀ ਵਾਲੇ ਲੈ ਕੇ ਜਾਣਗੇ, ਮੇਰੇ ਗਾਣੇ ਆਇਆ ਕਰਨਗੇ।
ਅੱਛਾ, ਮੈਂ ਆਖਿਆ ਕਿਤੇ ਤੇਰਾ ਘਾਟਾ ਤਾਂ ਕੰਪਨੀ ਨਾਲ ਕਨੈਕਟ ਹੋ ਗਿਆ।
ਕਰਤੀ ਗੱਲ ਮਨਹੂਸ ਭੈਣ।
ਓਏ ਮੈਨੂੰ ਅਨਪੜ੍ਹ ਨੂੰ ਕੀ ਪਤਾ ਯਾਰ।
ਯਾਰ ਟੋਕਰੇ ਜਿਹੀ ਪੱਗ ਬੰਨ੍ਹ ਲੈਣਾ ਸੁਰਤ।
ਪੱਗ ਯਾਰ ਭੈਣ ਨੇ ਬੰਨ੍ਹੀ ਹੈਗੀ, ਪੱਗ ਹੀ ਹੈਗੀ।
ਮੈਂ ਤਾਂ ਹੁਣ ਹੇਕ ਲਾਉਂਦਾ ਸੀ, ਹੇਕ।
ਅੱਛਾ, ਫਿਰ ਮੈਨੂੰ ਸੁਣਾ ਕੁਛ, ਮੈਨੂੰ ਲੈ ਲੈਣਗੇ ਨਾ ਬਾਜਾ ਬੂਜਾ ਵਜਾਉਣ ਨੂੰ।
ਹਾਂ, ਤੂੰ ਮਿਊਜ਼ੀਸ਼ੀਅਨ ਕਰ ਚੰਗਾ ਗਾ, ਮੈਂ ਫਰਮਾਇਸ਼ ਪਾ ਦੂੰਗਾ, ਮੰਨ ਕੇ ਚੱਲ।
ਹਾਂ, ਮੰਨ ਕੇ ਚੱਲ।
ਹਾਂ, ਕੋਈ ਗੱਲ ਨਹੀਂ, ਤੂੰ ਮਾੜਾ, ਮੈਂ ਸੁਰ ਲਾਉਣਾ ਗਾ, ਉੱਚੀ ਸਕੇਲ ਦੇ ਵਿੱਚ ਗਾਉਣਾ ਪੈਂਦਾ ਗੇਲਿਆ, ਢਿੱਡੋਂ ਗਾਉਣਾ ਪੈਂਦਾ, ਢਿੱਡੋਂ।
ਅੱਛਾ।
ਤਾਂਹੀਓ ਤਾਂ ਤੂੰ ਦੇਖ ਗੋਗੜ ਅੱਗੇ ਨਾਲੋਂ ਕਿੰਨੀ ਛੱਡੀ ਗਈ ਨਾ, ਦੇਖ।
ਹਾਂ।
ਇਹ ਫਰਕ ਹੁੰਦਾ ਮਤਲਬ।
ਢੋਲਕੀ ਵਰਗਾ ਢਿੱਡ ਹੈ।
ਹਾਂ, ਇਹ ਫਿਰ ਐਂ ਵੇਲੇ ਕੁਵੇਲੇ ਨਾ ਹੋਵੇ, ਇੱਥੇ ਹੀ ਖੜਕਾ ਦੇ। ਅੱਛਾ। ਇਹ ਫਰਕ ਹੁੰਦਾ ਗੱਲ ਦਾ।
ਚੱਲ ਸੁਣਾ ਫਿਰ।
ਸੁਣਾਵਾਂ ਫਿਰ ਮੈਂ?
ਕਿਹੜੇ ਸਕੇਲ ਸਕੂਲ ਹੁੰਦੇ ਨੇ ਇਹ?
ਥੱਕੀ ਫਸ ਗਿਆ ਜੀ। ਇਹ ਮਤਲਬ ਆਪਣਾ ਤੀਜੇ ਕਾਲੇ ਤੋਂ ਆਉਣ ਦੇ ਸੀ, ਤਾਂ ਤੂੰ ਕਹਿ ਤੀਜੇ ਕਾਲੇ ਤੋਂ ਆਉਣ ਦੇ।
ਤੀਜੇ ਕਾਲੇ ਤੋਂ ਆਉਣ ਦੇ।
ਤੀਜੇ ਕਾਲੇ ਤੋਂ ਆਉਣ ਦੇ। ਉੱਚੇ ਸੁਰ ਚ ਗਾ ਰਿਹਾ ਮੈਂ ਇਸ ਟਾਈਮ।
ਉੱਚੇ ਚ, ਹਾਂ, ਠੀਕ। ਹੋ ਗਿਆ ਕੁਛ?
ਓਹੋ, ਹੈ ਉਹੀ ਅਨਪੜ੍ਹ ਦਾ ਅਨਪੜ੍ਹ ਯਾਰ।
ਕਿਆ ਹੋ ਗਿਆ?
ਓਏ, ਸੁਰ ਹੈ, ਉੱਚਾ ਸੁਰ ਹੈ ਬਾਪੂ। ਅੱਛਾ। ਕਮਾਲ ਕਰੀ ਨਾ ਯਾਰ ਤੂੰ ਯਾਰ, ਸਾਰੇ ਗੀਤ ਦੀ ਪੱਟੀ ਮੈਚ ਕਰਤੀ ਯਾਰ।
ਤਾਹਾਂ ਵਾਲੇ ਸਾਹ ਤਾਹਾਂ ਰਹਿ ਗਏ ਯਾਰ, ਕਿਹੜਾ ਸਕੇਲ ਆ?
ਕਿੱਧਰੋਂ ਮਨਹੂਸ ਮੱਥੇ ਲੱਗਾ ਯਾਰ, ਪਤਾ ਨਹੀਂ ਕਿੱਥੋਂ।
ਚੱਲ ਹੁਣ ਨਹੀਂ ਮੈਂ ਬੋਲਦਾ।
ਟਲ ਟਲ ਕੇ ਬਣਿਆ, ਫੇਰ ਵੀ ਆ ਜਾਂਦੇ ਆ, ਪਤਾ ਨਹੀਂ ਕੀ ਗੱਲ ਹੈ।
ਓਏ ਯਾਰ, ਆਉਣਾ ਨਹੀਂ ਯਾਰ ਮੈਨੂੰ ਐ।
ਹੁਣ ਤੂੰ ਚੁੱਪ ਕਰ ਯਾਰ, ਮੈਂ ਤੀਜੇ ਉਸ ਤੋਂ ਗਾ ਰਿਹਾ ਗਾ, ਠੀਕ ਹੈ?
ਚੱਲ ਗਾ।
ਉਹ ਤੂੰ ਛੱਡ ਕੇ ਕੀ ਤੁਰ ਗਈ ਨੀ, ਬੁਰਾ ਹਾਲ ਹੋ ਗਿਆ ਯਾਰਾਂ ਦਾ, ਤੇਰੇ ਪਿੱਛੇ ਪਾਗਲ ਹੋ ਗਿਆ ਨੀ ਮੁੰਡਾ ਸਰਦਾਰਾਂ ਦਾ, ਤੇਰੇ ਪਿੱਛੇ ਪਾਗਲ ਹੋ ਗਿਆ ਨੀ ਮੁੰਡਾ ਸਰਦਾਰਾਂ ਦਾ। ਅਸੀਂ ਸੋਹਣੀਏ ਪੱਟ ਸਜਾ ਲਏ ਨੀ, ਆਏ ਹਾਏ ਬੈਰੇ। ਇੱਥੇ ਦਰਦ ਨਿਕਲਦਾ ਅੰਦਰੋਂ, ਦਰਦ।
ਅੱਛਾ।
ਹਾਂ, ਅਸੀਂ ਸੋਹਣੀਏ ਪੱਟ ਸਜਾ ਲਏ ਨੀ ਪਿੱਟ ਪਿੱਟ ਕੇ, ਮੇਰੇ ਸਿਰ ਵਿੱਚ ਜੂਆਂ ਪੈ ਚਲੀਆਂ ਗਾਰੇ ਵਿੱਚ ਲਿਟ ਲਿਟ ਕੇ ਨੀ ਮੇਰੇ ਸਿਰ ਵਿੱਚ ਫੋੜੇ ਹੋ ਗਏ ਨੇ। ਆਏ ਹਾਏ ਹਾਏ। ਗਾਰੇ ਵਿੱਚ ਲਿਟ ਲਿਟ ਕੇ, ਗੋਹੇ ਵਿੱਚ ਲਿਟ ਲਿਟ ਕੇ। ਕਿਉਂ ਗੇਲਿਆ?
ਬੱਲੇ ਬੱਲੇ।
ਮੰਨ ਗਿਆ?
ਬੱਲੇ।
ਮੰਨ ਤਾਂ ਗਿਆ ਤੂੰ ਮੱਲਾ ਵੀ ਫਿਰ।
ਮੰਨ ਤਾਂ ਮੈਂ ਗਿਆ, ਇਹਦਾ ਕਿਤੇ ਡੂੰਘੇ ਥਾਂ ਬੈਠ ਕੇ ਸੀ, 700 ਫੁੱਟ ਡੂੰਘਾ ਧਰਤੀ 'ਚ ਜਾ ਕੇ ਲਿਖਿਆ।
ਹਾਂ, ਇਹ ਉੱਚੇ ਸਕੇਲ ਚ ਇੱਥੋਂ ਫਿਰ ਪਹਿਲਾਂ ਗੱਲ ਕਰੀ ਸੀ ਜਿਵੇਂ ਇਹ ਮਤਲਬ ਇਹ ਉੱਚੀਆਂ ਗੱਲਾਂ ਨੇ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ।
ਭੈਣ ਦਾ ਯਾਰ ਦੇਣਿਆ, ਮੜਾਸਾ ਲਾ ਲਾ, ਸਿਰ ਗਲ ਜੂਗਾ, ਮੁਸ਼ਕ ਮਾਰੀ ਜਾਂਦੀ ਐ ਤੇਰੇ ਤੋਂ, ਏਡੇ ਏਡੇ ਢੇਰੇ ਫਿਰਦੇ ਨੇ, ਸੁਲਲ ਸੁਲਲ ਕਰਦੇ।
ਐਵੇਂ ਫਿਰ ਮਰੀ ਜਾਣਾ।
ਹੋਰ ਹੁਣ ਮੈਂ ਤਾਂ ਨੱਕ ਬੰਨ੍ਹ ਕੇ ਰੱਖਿਆ ਘੰਟਾ।
ਉਹ ਤੈਨੂੰ ਕੀ ਪਤਾ ਹੈ, ਇਹ ਰੂਹ ਦਾ ਇਸ਼ਕ ਹੁੰਦਾ ਗੇਲਿਆ, ਰੂਹ ਦਾ।
ਹੋਰ, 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 ਹੋਰ।
ਤੈਨੂੰ ਕੀ ਪਤਾ ਹੈ?
ਇਹਨੂੰ ਲਾ ਲਾ, ਨਾਲੇ ਨਹਾ ਨੂਹ ਲੈ ਸਾਲਾ।
ਆ ਮੇਰੀ ਦਾੜ੍ਹੀ ਵੀ ਪਰਸੋਂ ਮੁੰਡਿਆਂ ਨੇ ਧੱਕੇ ਨਾਲ ਕਟਾਤੀ, ਕਹਿੰਦੇ ਵੀ ਦਾੜ੍ਹੀ ਕਟਾਣੀ, ਦਾੜ੍ਹੀ ਵੀ ਏਡੀ ਹੋ ਗਈ।